ਬਠਿੰਡਾ ਦੇ ਬਾਬਾ ਦੀਪ ਸਿੰਘ ਨਗਰ ਵਿਖੇ ਰਾਤੀ ਇੱਕ ਵਿਅਕਤੀ ਵੱਲੋਂ ਫਾਹਾ ਲਾ ਕੇ ਆਤਮ ਹੱਤਿਆ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਪੁਲਿਸ ਵੱਲੋਂ ਲਾਸ਼ ਨੂੰ ਪੋਸਟਮਾਰਟਮ ਲਈ ਸ਼ਹੀਦ ਭਾਈ ਮਨੀ ਸਿੰਘ ਸਿਵਲ ਹਸਪਤਾਲ ਦੀ ਮੋਚਰੀ ਵਿੱਚ ਰੱਖ ਦਿੱਤਾ ਗਿਆ ਹੈ। ਜਾਣਕਾਰੀ ਦਿੰਦੇ ਹੋਏ ਮ੍ਰਿਤਕ ਦੇ ਵਾਰਸਾਂ ਨੇ ਦੱਸਿਆ ਕਿ ਮੰਗਲ ਸਿੰਘ ਕਰੀਬ ਪੰਜ ਸੱਤ ਸਾਲ ਤੋਂ ਇੱਕ ਔਰਤ ਨਾਲ ਰਿਲੇਸ਼ਨਸ਼ਿਪ ਵਿੱਚ ਰਹਿ ਰਿਹਾ ਸੀ। ਸਾਨੂੰ ਸੁਬਾਹ ਪਤਾ ਲੱਗਦਿਆਂ ਹੀ ਅਸੀਂ ਜਾ ਕੇ ਜਦ ਦੇਖਿਆ ਤਾਂ ਮੰਗਲ ਸਿੰਘ ਦੀ ਲਾਸ਼ ਮੰਜੇ ਤੇ ਪਈ ਸੀ ਅਤੇ ਗਲ ਵਿੱਚ ਫਾਹਾ ਲੱਗਿਆ ਹੋਇਆ ਸੀ। ਸਾਨੂੰ ਸ਼ੱਕ ਹੈ ਕਿ ਇਸ ਦੀ ਆਤਮ ਹੱਤਿਆ ਨਹੀਂ, ਹੱਤਿਆ ਕੀਤੀ ਗਈ ਹੋਵੇ। ਪੁਲਿਸ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸਾਨੂੰ ਇਤਲਾਹ ਮਿਲੀ ਸੀ ਕਿ ਬਾਬਾ ਦੀਪ ਸਿੰਘ ਨਗਰ ਵਿਖੇ ਮੰਗਲ ਸਿੰਘ ਵੱਲੋਂ ਫਾਹਾ ਲਾ ਕੇ ਖੁਦਕੁਸ਼ੀ ਕਰ ਲਈ ਗਈ ਹੈ। ਸਾਡੇ ਵੱਲੋਂ ਲਾਸ਼ ਨੂੰ ਸਿਵਲ ਹਸਪਤਾਲ ਦੀ ਮੋਚਰੀ ਵਿੱਚ ਪੋਸਟਮਾਰਟਮ ਲਈ ਰੱਖਿਆ ਗਿਆ ਹੈ। ਵਾਰਸਾਂ ਦੇ ਬਿਆਨਾਂ ਅਤੇ ਜਾਂਚ ਤੋਂ ਬਾਅਦ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਬੋਲੋ ਜੀ, ਬੋਲੋ।
ਹਾਂਜੀ ਆਂਟੀ ਜੀ, ਕੀ ਘਟਨਾ ਵਾਪਰੀ ਹੈ ਜੀ? ਇਹ ਤੇਰਾ ਲੋਗੋ ਵਿੱਚ ਆਉਂਦਾ।
ਇਹ ਸਾਨੂੰ ਸਵਾ ਕੁ ਦੋ ਵਜੇ, ਪੌਣੇ ਦੋ ਵਜੇ ਮੈਨੂੰ ਫੋਨ ਗਿਆ ਵੀ ਮੰਗਾ ਮਰ ਗਿਆ ਫਾਹਾ ਲੈ ਕੇ। ਉਦੋਂ ਨੂੰ ਕਰਦੀ ਕਰਾਉਂਦੀ ਨੂੰ ਮੈਨੂੰ ਦੋ ਸਾਢੇ ਢਾਈ ਵੱਜ ਗਏ। ਜਦੋਂ ਮੈਂ ਤਾਂ ਚੜੀ ਛੱਤ ਤੇ, ਆਂਢ ਗੁਆਂਢ ਠਾਏ, ਭਾਬੀ ਠਾਈ, ਮੇਰਾ ਕਿਰਾਏਦਾਰ ਠਾਇਆ। ਜਦੋਂ ਅਸੀਂ ਆ ਕੇ ਵੇਖਿਆ, ਲੁੱਸ ਲੁੱਸ ਕਰਦਾ ਪਿਆ ਸੀ ਮੰਜੇ ਤੇ, ਇੱਕ ਰਜਾਈ ਦਿੱਤੀ ਪਈ ਸੀ, ਇੱਕ ਲੋਈ ਦਿੱਤੀ ਪਈ ਸੀ। ਅਸੀਂ ਆ ਕੇ ਪੁੱਛਿਆ ਵੀ ਕਿਵੇਂ ਮਰਿਆ ਹੈ? ਕਹਿੰਦੇ ਇਹ ਤਾਂ ਮੰਜੇ ਤੇ ਪਿਆ ਸੀ। ਮੈਂ ਕਿਹਾ ਜੀ ਮੰਜੇ ਤੇ ਤਾਂ ਨਹੀਂ ਪਿਆ ਗਾ, ਇਹ ਤਾਂ ਮਾਰਿਆ ਹੈ। ਕਹਿੰਦੀਆਂ ਨਹੀਂ ਨਹੀਂ ਨਹੀਂ, ਸਾਨੂੰ ਤਾਂ ਕੁੰਡੀ ਲਾਤੀ ਸੀ, ਅਸੀਂ ਤਾਂ ਤਾਂ ਸੀ, ਫਲਾਨਾ ਸੀ। ਦੋ ਤਿੰਨ ਕੁੜੀਆਂ ਸੀ ਇਹ ਜੀ, ਇਹਨਾਂ ਦੀ ਮਿਲੀ ਭੁਗਤ ਨਾਲ ਮੁੰਡੇ ਮੰਡੇ ਰਲ ਕੇ ਨਾਲ ਇਹਨਾਂ ਨੇ ਉਹ ਮਾਰਿਆ। ਉਹ ਛੇਤੀ ਕੀਤੇ ਮਰਦਾ ਨਹੀਂ ਸੀ ਬੰਦਾ। ਹਾਂ, ਸੱਤ ਸਾਲ ਹੋ ਗਏ ਜਨਾਨੀ ਕੋਲੇ ਰਹਿੰਦੇ ਨੂੰ, ਜਿਹਦੇ ਕੋਲੇ ਰਿਹਾ ਸੱਤ ਸਾਲ। ਮੈਂ ਹੀ ਰਿਸ਼ਤਾ ਕਰਾਇਆ ਸੀ ਮੰਗਲ ਸਿੰਘ ਨੂੰ। ਵਿਚਾਰੀਆਂ ਆਪਦਾ ਉਹ ਤਾਂ ਟਾਈਮ ਪਾਸ ਕਰਦੀਆਂ ਸੀਗੀਆਂ। ਵਹੁਟੀ ਵੀ ਲੱਗੀ ਆ ਜੀਤ ਰੋਡ ਤੇ ਅੱਠ ਹਜ਼ਾਰ ਤੇ, ਬੇਟੀ ਲੱਗੀ ਉਹਦੀ ਉੱਨੀ ਸਾਲ ਦੀ, ਉਹ ਲੱਗੀ ਆ ਅਮਰੀਕ ਸਿੰਘ ਰੋਡ ਤੇ। ਉਹ ਵਿਚਾਰੀਆਂ ਕ੍ਰਿਸ਼ਨਾ ਕਲੋਨੀ 'ਚ ਰਹਿੰਦੀਆਂ ਤਿੰਨੇ। ਇਹ ਦੋ ਇਹਦੀਆਂ ਕੁੜੀਆਂ ਜਨਾਨੀ ਦੀਆਂ, ਦੋ ਮੁੰਡੇ, ਇੱਕ ਕੁੜੀ ਹੋਰ ਆ ਇਹਨਾਂ ਕੋਲੇ। ਇਹਨੇ ਸਾਨੂੰ ਪੈਰਾਂ ਤੇ ਪਾਣੀ ਨਹੀਂ ਪੈਣ ਦਿੱਤਾ ਜੀ। ਚਾਰ ਵੱਜ ਗਏ, ਇਹ ਤਾਂ ਜੀ ਬੈੱਡ ਤੇ ਹੀ ਪਿਆ ਸੀ ਜੀ, ਬੈੱਡ ਤੇ ਹੀ ਪਿਆ ਸੀ। ਹੁਣ ਜੀ ਪੁਲਿਸ ਬੁਲਾਈ ਅਸੀਂ, ਵਰਧਮਾਨ ਚੌਕੀ ਇੰਚਾਰਜ ਸਾਹਿਬ, ਉਹਨਾਂ ਨੇ ਰੱਸੀ ਵੀ ਕੱਢੀ ਆ ਜੀ, ਉਹਨਾਂ ਨੇ ਪੁੱਛ ਦੱਸ ਵੀ ਕੀਤੀ ਆ।
ਉਹ ਵੀ ਫੜਿਆ ਗਿਆ।
ਗਾਂਹ ਵੇਖੋ ਜੀ, ਮੰਗਲ ਸਿੰਘ ਨੂੰ ਪਤਾ ਵਿਚਾਰੇ ਨੂੰ ਕੀ ਉਹਦੇ ਨਾਲ ਬੀਤੀ ਆ। ਬਸ।
ਕੋਈ ਨਿਸ਼ਾਨ ਵੇਖੇ ਗਏ?
ਹਾਂਜੀ, ਨਿਸ਼ਾਨ ਸਾਰੇ ਗਲ 'ਚ ਸੁੱਬੀ ਦੇ, ਰੱਸੀ ਦੇ, ਚੁੰਨੀ ਵੀ ਕੋਲੇ ਪਈ ਆ ਰੱਸੀ ਦੇ, ਰੱਸੀ ਨਾਲ ਮਾਰਿਆ ਜੀ ਇਹਨਾਂ ਨੇ।
ਰੱਸੀ ਵੀ ਬਰਾਮਦ ਹੋ ਗਈ ਹੈ ਜੀ।
ਹਾਂ, ਰੱਸੀ।
ਜੋ ਅੱਜ ਸਵੇਰ ਡੈੱਡ ਬੋਡੀ ਮਿਲੀ ਹੈ।
ਇਹ ਨਾ ਮੰਗਲ ਸਿੰਘ ਨਾਂ ਦਾ ਵਿਅਕਤੀ ਸੀਗਾ, son of major Singh, Shri Muktsar Sahib ਦਾ ਰਹਿਣ ਵਾਲਾ ਸੀ। ਇਹ ਇੱਥੇ ਰਹਿੰਦਾ ਸੀਗਾ ਮੀਨਾ ਰਾਣੀ ਵਾਈਫ ਆਫ ਵਿਨੋਦ ਕੁ- ਕੁਮਾਰ, ਜਿਹੜਾ ਬਾਬਾ ਦੀਪ ਸਿੰਘ ਨਗਰ ਆ, ਉਹਦੇ 'ਚ ਹਾਜੀ ਰਤਨ ਫਾਟਕ ਦੇ ਕੋਲ ਕਰੀਬ ਸੱਤ ਅੱਠ ਸਾਲ ਤੋਂ ਉਹਦੇ ਕੋਲੇ ਰਹਿੰਦਾ ਸੀਗਾ। ਉਹਨੇ ਰਾਤ ਫਾਹਾ ਲੈ ਕੇ ਸੁਸਾਈਡ ਕੀਤਾ ਹੈ ਤੇ ਉਹਦੀ ਲਾਸ਼ ਹੈ ਜਿਹੜੀ ਅਸੀਂ ਮੋਰਚਰੀ ਰਖਵਾ ਰਹੇ ਹਾਂ।
ਕਿਸ ਤਰ੍ਹਾਂ ਲੱਗ ਰਿਹਾ ਹੈਗਾ ਵੀ ਫਾਹਾ ਲਿਆ ਗਿਆ ਹੈਗਾ ਕਿ ਕਿਤੇ ਰਾਜ ਕੀਤਾ ਜਾਂਦਾ ਹੈ?
ਦੇਖੋ, ਇਹ ਪੋਸਟਮਾਰਟਮ ਕਰਵਾ ਰਹੇ ਹਾਂ, ਪੋਸਟਮਾਰਟਮ ਰਿਪੋਰਟ 'ਚ ਜੋ ਵੀ ਹੋਊਗਾ ਉਹ ਸਾਹਮਣੇ ਆ ਜਾਊਗਾ।